ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸੰਗਤ ਜੀਓ, ਪਾਤਸ਼ਾਹ ਜੀ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਆਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਜਵੇਂ ਪਾਤਸ਼ਾਹ ਜੀ, ਜਿਨ੍ਹਾਂ ਦੀ ਬਾਣੀ ਭਾਈ ਚੱਲ ਰਹੀ ਹੈ, ਆਸਾ ਰਾਗ ਚੱਲ ਰਿਹਾ ਹੈ ਭਾਈ, ਜਿਸ ਵਿੱਚ ਬਾਰਾਂ ਪਾਤਸ਼ਾਹ ਜੀ ਦੇ ਛੰਤ ਸੰਪੂਰਨ ਹੋਏ ਹਨ। ਆਓ ਅੱਜ ਅਗਲਾ ਸ਼ਬਦ ਮਹਾਰਾਜ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਚਾਰ ਸੌ ਇਕਾਹਠ ਅੰਗ ਤੇ ਪਾਤਸ਼ਾਹ ਜੀ ਸ਼ਬਦ ਆਰੰਭ ਕਰਦੇ ਹਨ। ਆਓ ਸਾਨੂੰ ਜੀਵਾਂ ਨੂੰ ਪਾਤਸ਼ਾਹ ਜੀ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਆਸਾ ਮਹੱਲਾ ਪੰਜਵਾਂ। ਆਸਾ ਰਾਗ ਦੇ ਵਿੱਚ ਭਾਈ ਪੰਜਵੇਂ ਪਾਤਸ਼ਾਹ ਜੀ ਬਚਨ ਕਰਦੇ ਹਨ। ਦਿਨ ਰਾਤ ਕਮਾਇੜੋ ਸੋ ਆਇਓ ਮਾਥੈ, ਜਿਸ ਪਾਸ ਲੁਕਾਏ ਦੜੋ ਸੋ ਵੇਖੀ ਸਾਥੈ। ਦੇਖੋ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਸਾਨੂੰ ਜੀਵਾਂ ਨੂੰ ਸਪਸ਼ਟ ਕਹਿ ਰਹੇ ਹਨ। ਕਹਿੰਦੇ ਹੇ ਮਨੁੱਖ, ਹੇ ਜੀਵ, ਜੋ ਕੁਝ ਤੂੰ ਦਿਨ ਰਾਤ ਦੇ ਵਿੱਚ ਕਮਾਉਂਦਾ ਹੈ, ਖੱਟਦਾ ਹੈ, ਕਰਦਾ ਹੈ, ਮਹਾਰਾਜ ਜੀ ਕਹਿੰਦੇ ਉਹ ਤੇਰੇ ਮੱਥੇ ਤੇ ਲਿਖਿਆ ਜਾਂਦਾ ਹੈ, ਉਹ ਮੱਥੇ ਤੇ ਉਘੜ ਆਉਂਦਾ ਹੈ। ਜੋ ਕੁਝ ਵੀ ਜੀਵ ਕਰਦਾ ਹੈ, ਮਨੁੱਖ ਕਰਦਾ ਹੈ, ਦਿਨ ਰਾਤ ਦੇ ਵਿੱਚ ਚੌਵੀ ਘੰਟਿਆਂ ਦੇ ਵਿੱਚ ਜੋ ਕੁਝ ਵਰਤਦਾ ਹੈ ਮਨੁੱਖ ਦੀ ਜ਼ਿੰਦਗੀ ਦੇ ਵਿੱਚ, ਜੋ ਮਨੁੱਖ ਜੀਵਨ ਦੇ ਵਿੱਚ ਧਾਰਨ ਕਰਦਾ ਹੈ, ਜੋ ਮਨੁੱਖ ਅਪਣਾਉਂਦਾ ਹੈ ਜੀਵਨ ਵਿੱਚ, ਉਹ ਸਾਰਾ ਕੁਝ ਮਾਲਕ ਕੋਲ ਬੈਠਾ ਦੇਖਦਾ।
ਤੇ ਪਰ ਅਸੀਂ ਅੰਨੇ ਹਾਂ। ਮਹਾਰਾਜ ਜੀ ਅੱਜ ਦੇ ਫਰਮਾਨ ਵਿੱਚ ਵੀ ਬਚਨ ਕਰਦੇ ਹਨ, ਕਹਿੰਦੇ ਹਮ ਅਗਿਆਨਹੀਨ ਅਗਿਆਨੀ, ਜਿਹੜੇ ਗਿਆਨਤਾ ਤੋਂ ਗਿਆਨ ਤੋਂ ਅੰਨੇ ਅਗਿਆਨੀ ਹਾਂ, ਜਿਹੜੇ ਉਹਨੂੰ ਦੇਖ ਨਹੀਂ ਪਾਉਂਦੇ, ਜਿਹੜੇ ਓਹਲਾ ਕਰ ਲੈਂਦੇ ਆ ਕਿ ਕਿਹੜਾ ਕੋਈ ਦੇਖਦਾ ਹੈ, ਨਾ ਕੋਈ ਸੁਣਦਾ ਨਾ ਕੋਈ ਦੇਖਦਾ, ਜੋ ਮਰਜ਼ੀ ਕਰੀ ਜਾਈਏ ਜ਼ਿੰਦਗੀ ਦੇ ਵਿੱਚ। ਤੇ ਮਹਾਰਾਜ ਜੀ ਗੁਰੂ ਅਰਜਨ ਦੇਵ ਜੀ ਸਾਨੂੰ ਸਪਸ਼ਟ ਦੱਸ ਰਹੇ ਹਨ, ਕਹਿੰਦੇ ਦਿਨ ਰਾਤ ਕਮਾਇੜਿਓ ਸੋ ਆਇਓ ਮਾਥੇ। ਮਹਾਰਾਜ ਜੀ ਕਹਿੰਦੇ ਉਹ ਮੱਥੇ ਤੇ ਆ ਜਾਂਦਾ ਨਾਲ ਦੀ ਨਾਲ, ਮਸਤਕ ਤੇ ਪੜ੍ਹਿਆ ਜਾ ਸਕਦਾ ਕਿਵੇਂ ਦਾ ਬੰਦਾ। ਜਿਹੜੇ ਇਸ ਚੀਜ਼ ਦੇ ਗਿਆਨੀ ਹੁੰਦੇ ਹਨ ਨਾ, ਉਹ ਮੱਥੇ ਤੋਂ ਮਨੁੱਖ ਨੂੰ ਪਛਾਣ ਲੈਂਦੇ ਹਨ। ਆਪਾਂ ਨੂੰ ਤਾਂ ਨਹੀਂ ਪਤਾ ਲੱਗਦਾ ਕਿ ਇਹ ਕਿਵੇਂ ਦਾ ਬੰਦਾ ਮਨੁੱਖ ਹੈ, ਪਰ ਜਿਹੜੇ ਗਿਆਨਵਾਨ ਲੋਕ ਹੁੰਦੇ ਹਨ, ਉਹ ਮੱਥੇ ਦੀ ਜਿਨ੍ਹਾਂ ਨੇ ਪੜ੍ਹਾਈ ਕੀਤੀ ਹੁੰਦੀ ਆ, ਮਸਤਕ ਦੀਆਂ ਰੇਖਾ ਤੋਂ ਸਾਹਮਣੇ ਖੜ੍ਹੇ ਬੰਦੇ ਨੂੰ ਪਛਾਣ ਲੈਂਦੇ ਹਨ ਇਹ ਕਿਵੇਂ ਦੇ ਕਰਮ ਕਰਦਾ। ਕਈਆਂ ਨੂੰ ਨੇਤਰਾਂ ਤੋਂ ਪਤਾ ਲੱਗ ਜਾਂਦਾ, ਉਹ ਨੇਤਰਾਂ ਤੋਂ ਪਛਾਣ ਲੈਂਦੇ ਨੇ, ਅੱਖਾਂ ਤੋਂ ਕਿ ਬੰਦੇ ਦੀ ਕਿਸ ਤਰ੍ਹਾਂ ਦੀ ਕਰਨੀ ਕਮਾਈ ਹੈ। ਇਹ ਪੰਜਵੇਂ ਪਾਤਸ਼ਾਹ ਜੀ ਵੀ ਸਾਨੂੰ ਇਹੀ ਕਹਿੰਦੇ ਹਨ, ਜੋ ਕੁਝ ਅਸੀਂ ਸਾਰਾ ਦਿਨ ਕਰਦੇ ਹਾਂ, ਦਿਨ ਰਾਤ, ਉਹਦੀ ਲਿਖਤ ਮੱਥੇ ਤੇ ਉਗੜ ਆਉਂਦੀ ਹੈ, ਸਾਹਮਣੇ ਆ ਜਾਂਦੀ ਹੈ, ਪਰ ਅਸੀਂ ਸਮਝ ਨਹੀਂ ਪਾਉਂਦੇ। ਤੇ ਮਾਲਕ ਪਿਆਰਿਓ ਸਾਡੇ ਕੀਤੇ ਕਰਮਾਂ ਨੂੰ ਸਦਾ ਹੀ ਦੇਖਦਾ ਤੱਕਦਾ, ਉਹਦੇ ਤੋਂ ਕੋਈ ਲੁਕਾ ਛਪਾ ਕੇ ਅਸੀਂ ਕੁਝ ਨਹੀਂ ਕਰ ਸਕਦੇ। ਦੁਨੀਆ ਤੋਂ ਲੁਕਾ ਸਕਦੇ ਹਾਂ, ਛਪਾ ਸਕਦੇ ਹਾਂ। ਇਸ ਸ਼ਬਦ ਵਿੱਚ ਮਹਾਰਾਜ ਸਪਸ਼ਟ ਕਰ ਦਿੰਦੇ ਨੇ, ਸੋ ਆਇਓ ਮਾਥੈ। ਇਹ ਬਚਨ ਕਰਦੇ ਨੇ ਮਹਾਰਾਜ ਜੀ, ਸਪਾਸ ਲੁਕਾਏ ਦੜੋ ਸੋ ਵੇਖੀ ਸਾਥੇ। ਮਹਾਰਾਜ ਜੀ ਕਹਿੰਦੇ ਉਹ ਤਾਂ ਸਾਥੀ ਨਾਲ ਬੈਠਾ ਹੈ, ਉਹ ਸਾਥੀ ਬਣ ਕੇ ਕੋਲ ਬੈਠਾ ਤੇਰੇ, ਤੇਰੇ ਨਾਲ ਬੈਠਾ ਹੋਇਆ ਤੇਰੇ ਕਰਮਾਂ ਨੂੰ ਤੱਕ ਰਿਹਾ, ਦੇਖ ਰਿਹਾ ਹੈ। ਉਹ ਮਾਲਕ ਜਿਹੜਾ ਹਰੀ ਹੈ, ਕਹਿੰਦੇ ਉਹ ਤਾਂ ਸਾਥ ਰਹਿੰਦਾ ਤੇਰੇ, ਸਦਾ ਹੀ ਸੰਗ ਰਹਿੰਦਾ, ਸਦਾ ਹੀ ਤੈਨੂੰ ਤੱਕਦਾ ਕਿ ਕੀ ਕਰਮ ਕਮਾਉਂਦਾ ਤੂੰ, ਕਿਹੜੇ ਕੰਮ ਵਾਸਤੇ ਤੈਨੂੰ ਭੇਜਿਆ ਸੀ, ਕੀ ਤੂੰ ਚੱਜ ਵਰਤ ਰਿਹਾ ਦੁਨੀਆ ਦੇ ਵਿੱਚ, ਸੰਸਾਰ ਦੇ ਵਿੱਚ, ਕਿਹੜੇ ਕਰਮ ਕਮਾ ਰਿਹਾ ਹੈ, ਕਿਹੜੀ ਇਕੱਤਰਤਾ ਕਰ ਰਿਹਾ ਹੈ। ਸੋ ਮਾਲਕ ਜਿਹੜਾ ਉਹ ਸਦਾ ਹੀ ਦੇਖਦਾ, ਸੰਗ ਨਿਭਦਾ। ਤੇ ਮਹਾਰਾਜ ਜੀ ਬਚਨ ਕਰਦੇ ਹਨ, ਸੰਗ ਦੇਖੈ ਕਰਨ ਹਾਰਾ ਆਏ ਪਾਪ ਕਮਾਈਐ। ਤੇ ਮਹਾਰਾਜ ਜੀ ਕਹਿੰਦੇ ਕਾਹਤੋਂ ਪਾਪ ਕਮਾਉਂਦਾ? ਕਹਿੰਦੇ ਉਹ ਤਾਂ ਸੰਗ ਬੈਠਾ ਹੋਇਆ ਕਰਨ ਹਾਰਾ ਜਿਹੜਾ ਕਰਤਾਰ ਕਰਤਾ ਹਰੀ। ਮਹਾਰਾਜ ਜੀ ਕਹਿੰਦੇ ਉਹ ਤਾਂ ਸੰਗ ਬੈਠਾ ਹੋਇਆ ਸਭ ਕੁਛ ਦੇਖਦਾ, ਤੇਰੀ ਕੀਤੀ ਕਮਾਈ ਨੂੰ ਪਾਪਾਂ ਦੀ ਨੂੰ ਤੱਕ ਰਿਹਾ। ਜਿਹੜਾ ਤੂੰ ਦੁਨੀਆ ਦੇ ਗਲਾ ਵੱਢ ਕੇ, ਦੁਨੀਆ ਨੂੰ ਮਾਰ ਕੁੱਟ ਕੇ, ਦੁਨੀਆ ਤੋਂ ਖੋਹ ਕੇ ਧਨ ਪਾਪਾਂ ਦਾ ਇਕੱਠਾ ਕਰੀ ਜਾ ਰਿਹਾ ਹੈ, ਉਹ ਤਾਂ ਤੱਕਦਾ ਚੌਵੀ ਘੰਟੇ ਤੇਰੀ ਲਿਖਤ ਲਿਖੀ ਜਾਂਦਾ।
ਇਹਨੂੰ ਭੁਲੇਖਾ ਕਿ ਮੈਨੂੰ ਕੋਈ ਦੇਖਦਾ ਨਹੀਂ, ਕੋਈ ਤੱਕਦਾ ਨਹੀਂ। ਉੱਥੇ ਯਾਦ ਆਉਣ ਆਉਣਾ ਚਾਹੀਦਾ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ, ਚੀਟੀ ਤੇ ਕੁੰਚਰ ਅਸਥੂਲਾ। ਜਿੱਥੇ ਮਹਾਰਾਜ ਦੀ ਬਾਣੀ ਵਿੱਚ ਅਨੇਕਾਂ ਹੀ ਸਾਨੂੰ ਫਰਮਾਨ ਮਿਲ ਜਾਂਦੇ ਕਿ ਉਹ ਘਟ ਘਟ ਦੇ ਵਿੱਚ ਵੱਸਦਾ ਹੈ, ਹਰ ਹਰ ਜਗ੍ਹਾ ਤੇ, ਹਰ ਥਾਂ, ਹਰ ਟਾਈਮ ਉਹ ਮੌਜੂਦ ਹੈ, ਨਾਲ ਹੈ। ਤੇ ਫਿਰ ਭੁਲੇਖਾ ਪੈ ਜਾਂਦਾ, ਅਸੀਂ ਛਲ ਕਪਟ ਕਰ ਲੈਂਦੇ ਹਾਂ। ਦੁਨੀਆ ਨਾਲ ਤਾਂ ਕਰਦੇ ਹਾਂ, ਮਾਲਕ ਨਾਲ ਵੀ ਛਲ ਕਰੀ ਜਾ ਰਹੇ ਹਾਂ, ਉਹਦੇ ਨਾਲ ਵੀ ਕਪਟ ਕਰੀ ਜਾ ਰਹੇ ਹਾਂ, ਉਹਦੇ ਨਾਲ ਵੀ ਪਖੰਡ ਕਰੀ ਜਾ ਰਹੇ ਹਾਂ, ਉਹਨੂੰ ਵੀ ਐਵੇਂ ਮਨੁੱਖ ਸਮਝਦੇ ਹਾਂ, ਉਹਨੂੰ ਵੀ ਦੁਨਿਆਵੀ ਸਮਝ ਕੇ ਤੇ ਪਾਪ ਕਮਾਉਂਦੇ ਹਾਂ। ਮਹਾਰਾਜ ਪੰਜਵੇਂ ਪਾਤਸ਼ਾਹ ਜੀ ਕਹਿੰਦੇ, ਸੰਗ ਦੇਖੈ ਕਰਨਹਾਰਾ ਕਾਹੇ ਪਾਪ ਕਮਾਈਏ। ਕਹਿੰਦੇ ਫਿਰ ਕਾਹ ਤੋਂ ਪਾਪ ਕਮਾਨਾ? ਸੋ ਕਿਰਤ ਕੀਜੈ ਨਾਮ ਲੀਜੈ, ਨਰਕ ਮੂਲ ਨਾ ਜਾਈਏ। ਇਹ ਮਹਾਰਾਜ ਜੀ ਕਹਿੰਦੇ ਭਾਈ ਤੂੰ ਪਾਪ ਛੱਡ ਦੇ ਕਮਾਣੇ, ਸੋ ਕਿਰਤ ਕਰ, ਉਹਦੀ ਕੀਰਤੀ ਗਾਣਾ ਕਰ, ਉਹਦੇ ਗੁਣ ਗਾਣਾ ਕਰ। ਜੇ ਕੀਰਤੀ ਗਾਏਗਾ, ਕਿਰਤ ਕਰੇਗਾ ਹੱਥਾਂ ਨਾਲ ਤੇ ਕੀਰਤੀ ਗਾਏਗਾ ਜੀਭਾਂ ਨਾਲ। ਨਾਮ ਲੀਜੈ ਨਰਕ ਦੁੱਖ ਕਮਾਵਣ। ਮਹਾਰਾਜ ਜੀ ਕਹਿੰਦੇ ਨਰਕ ਮੂਲ ਨਾ ਜਾਈਏ, ਕਹਿੰਦੇ ਫਿਰ ਨਰਕ ਨਹੀਂ ਭੋਗਣਾ ਪਵੇਗਾ। ਦੋਵਾਂ ਨਰਕਾਂ ਤੋਂ, ਸੰਸਾਰ ਨਰਕ ਚੋਂ ਬਚ ਜਾਵੇਗਾ ਅਤੇ ਲੋਕ ਪਰਲੋਕ ਹੀ ਸਹੇਲਾ ਬਣ ਜਾਵੇਗਾ। ਮਹਾਰਾਜ ਜੀ ਕਹਿੰਦੇ ਫਿਰ ਨਰਕ ਨਹੀਂ ਭੋਗਣਾ ਪੈਂਦਾ। ਜਦੋਂ ਮਹਾਰਾਜ ਜੀ ਕਹਿੰਦੇ ਉਹਦੀ ਕੀਰਤੀ ਗਾਵਾਂਗੇ, ਉਹਦਾ ਭਜਨ ਗਾਵਾਂਗੇ, ਉਹਦਾ ਨਾਮ ਜਪਾਂਗੇ, ਕਿਰਤ ਕਰਾਂਗੇ, ਮਿਹਨਤ ਕਰਕੇ ਕਮਾਵਾਂਗੇ, ਉਹ ਫਲ ਸਫਲ ਫਲ ਹੈ। ਮਿਹਨਤ ਕਰਾਂਗੇ, ਸਰੀਰ ਦੇ ਨਾਲ ਕੰਮ ਕਰਾਂਗੇ, ਕੋਈ ਵੀ ਕਰ ਲਈਏ, ਉਹਦਾ ਕਮਾਈ ਖਾਵਾਂਗੇ ਤੇ ਕਮਾਈ ਚੋਂ ਦਸਵੰਧ ਕੱਢਾਂਗੇ, ਨਾਮ ਜਪਾਂਗੇ। ਮਹਾਰਾਜ ਜੀ ਕਹਿੰਦੇ ਫਿਰ ਨਰਕ ਮੂਲ ਨਾ ਜਾਈਏ, ਫਿਰ ਨਰਕ ਨਹੀਂ ਭੋਗਣਾ ਪੈਂਦਾ। ਆਠ ਪਹਿਰ ਹਰ ਨਾਮ ਸਿਮਰੋ, ਚੱਲੈ ਤੇਰੇ ਸਾਥੇ। ਮਹਾਰਾਜ ਜੀ ਕਹਿੰਦੇ ਅੱਠੇ ਪੈਰ ਹੀ, ਚਾਰ ਪੈਰ ਦਿਨ ਦੇ ਤੇ ਚਾਰ ਰਾਤ ਦੇ, ਅੱਠ ਪਹਿਰਾਂ ਵਿੱਚ ਦਿਨ ਰਾਤ ਚੱਲਦਾ। ਮਹਾਰਾਜ ਜੀ ਕਹਿੰਦੇ ਦੁਨੀਆ ਕਹਿੰਦੀ ਹੈ, ਕੋਈ ਕਹਿੰਦਾ ਮੈਂ ਨਮਾਜ਼ ਪੜ੍ਹਦਾ ਵਾਂ, ਮੇਰਾ ਟਾਈਮ ਦੇ ਵਿੱਚ ਵਿਘਨ ਪੈ ਗਿਆ, ਕੋਈ ਕਹਿੰਦਾ ਮੈਂ ਆਹ ਕੰਮ ਆਹ ਪੜ੍ਹਦਾ ਵਾਂ, ਮੇਰਾ ਵਿਘਨ ਪੈ ਗਿਆ। ਪਰ ਮਹਾਰਾਜ ਜੀ ਗੁਰਸਿੱਖ ਨੂੰ ਕਹਿੰਦੇ ਕੋਈ ਸਦ ਅੱਠੇ ਪਹਿਰ ਹੀ ਜਪ, ਉਹਦੇ ਵਾਸਤੇ ਕੋਈ ਟਾਈਮ ਨਹੀਂ ਹੈ, ਕੋਈ ਲਿਮਟ ਨਹੀਂ ਹੈ ਨਾਮ ਜਪਣ ਦੀ, ਕੋਈ ਸਮਾਂ ਨਹੀਂ ਹੈ, ਕੋਈ ਗਿਣਤੀ ਨਹੀਂ ਹੈ ਕਿ ਅਸੀਂ ਇੱਕ ਪਹਿਰ ਤੇ ਜਪਣਾ। ਚਲੋ ਨਿਤਨੇਮ ਮਹਾਰਾਜ ਜੀ ਕਿਰਪਾ, ਦਸਵੇਂ ਪਾਤਸ਼ਾਹ ਜੀ ਦੇ ਬਚਨ ਹਨ ਕਿ ਨਿਤਨੇਮ ਹੀ ਹੋਣਾ ਸਾਡਾ ਜ਼ਰੂਰੀ ਹੈ, ਨਿੱਤ ਦਾ ਕਰਮ ਹੋਣਾ ਚਾਹੀਦਾ ਜ਼ਿੰਦਗੀ ਵਿੱਚ ਨਾਮ ਜਪਣਾ। ਨਿਤਨੇਮ ਤੋਂ ਇਲਾਵਾ ਸਦਾ ਹੀ ਅਸੀਂ ਜਪ ਸਕਦੇ ਹਾਂ।
ਇਹ ਨਹੀਂ ਕਿ ਨਿਤਨੇਮ ਕੀਤਾ, ਬਾਣੀ ਪੜ੍ਹੀਆਂ, ਪੰਜ ਬਾਣੀਆਂ ਦਾ ਨਿਤਨੇਮ ਕਰ ਲਿਆ, ਸਾਰੀ ਜ਼ਿੰਦਗੀ ਪਾਪ ਕਰਮ ਕਮਾਏ। ਮਹਾਰਾਜ ਜੀ ਕਹਿੰਦੇ ਨਿੱਤ ਉਹ ਹੁੰਦਾ ਕਿ ਨਿੱਤਾ ਪ੍ਰਤੀ ਬਾਣੀ ਨੂੰ ਜ਼ਿੰਦਗੀ ਵਿੱਚ ਧਾਰਨ ਕਰਨਾ। ਨਿੱਤਾ ਦੇ ਜਿਹੜੇ ਕਰਮ ਹਨ ਸਾਡੇ, ਉਹਨੂੰ ਨਿਤਨੇਮ ਕਹਿੰਦੇ ਆ। ਨਿੱਤਾ ਪ੍ਰਤੀ ਬਾਣੀ ਨੂੰ ਸਮੇਂ ਸਿਰ ਪੜ੍ਹਨਾ ਤੇ ਸਾਰਾ ਦਿਨ ਜੇਬਾਂ ਤੋਂ ਨਾਮ ਨੂੰ ਧਿਆਉਣਾ, ਅੱਠੇ ਪਹਿਰ ਹੀ ਉਹਨੂੰ ਚੇਤੇ ਰੱਖਣਾ। ਗੁਰਮੁਖ ਪਿਆਰੇ ਭਗਤ ਜਾਨ, ਉਹ ਤਾਂ ਅੱਠੇ ਪਹਿਰ ਹੀ ਜਪਦੇ ਹਨ। ਮਹਾਰਾਜ ਜੀ ਕਹਿੰਦੇ ਆਠ ਪਹਿਰ ਹਰ ਨਾਮ ਧਿਆਵੋ, ਚੱਲੇ ਤੇਰਾ ਸਾਥੇ। ਮਹਾਰਾਜ ਜੀ ਕਹਿੰਦੇ ਹੀ ਤੇਰੇ ਨਾਲ ਜਾਣਾ ਹੈ। ਇੱਥੋਂ ਕੋਈ ਵਸਤੂ ਸੰਸਾਰ ਦੇ ਵਿੱਚੋਂ ਕੋਈ ਚੀਜ਼ ਵੀ ਤੇਰੇ ਨਾਲ ਜਾਣ ਵਾਲੀ ਨਹੀਂ ਹੈ। ਇਹ ਸੰਸਾਰ ਜਿਹੜਾ ਹੈ ਇਹ ਕੂੜ ਹੈ, ਕੂੜਨ ਖੁੱਟੇ ਨਾਨਕਾ ਓੜਕ ਸੱਚ ਰਹੀ। ਇਹ ਸੰਸਾਰ ਸੁਪਨਾ ਹੈ, ਸੰਸਾਰ ਇੱਛਾਵਾਂ ਦੀ ਪੂਰਤੀ ਹੈ, ਸੰਸਾਰ ਮਾਇਆ ਦੀ ਛੱਲ ਹੈ, ਜਿਹਦੇ ਵਿੱਚ ਫਸਿਆ ਹੋਇਆ ਉਹ ਸੁਪਨਾ ਭੋਗ ਕੇ ਮਨੁੱਖ ਚਲਾ ਜਾਂਦਾ ਹੈ। ਸੁਪਨੇ ਚੋਂ ਨਹੀਂ ਬਾਹਰ ਹੁੰਦੇ ਸੀ, ਸੰਸਾਰੀ ਇੱਛਾਵਾਂ ਦੇ ਵਿੱਚ ਸੁੱਤੇ ਪਏ ਆ। ਅੱਠੇ ਪਹਿਰ ਕੀ, ਅਸੀਂ ਤਾਂ ਇੱਕ ਟਾਈਮ ਹੀ ਨਹੀਂ ਧਿਆ ਸਕਦੇ, ਇੱਕ ਘੜੀ ਪਲ ਨਹੀਂ ਉਹਨੂੰ ਧਿਆਉਂਦੇ, ਤਿਆਗ ਦਿੰਦੇ ਆ, ਵਿਸਾਰ ਦਿੰਦੇ ਆ, ਉਹਦੇ ਦਿੱਤੇ ਦਿੱਤੇ ਹੋਏ ਮਹਾਰਾਜ ਜੀ ਦੀਆਂ ਦਿੱਤੀਆਂ ਵਸਤੂਆਂ, ਦਿੱਤੇ ਪਰਉਪਕਾਰ ਨੂੰ ਭੁੱਲ ਜਾਂਦੇ ਆ। ਅੱਠੇ ਪਹਿਰ ਮਹਾਰਾਜ ਜੀ ਕਹਿੰਦੇ ਗੁਰਸਿੱਖ ਪਿਆਰੇ ਨੂੰ ਧਿਆਉਣਾ ਚਾਹੀਦਾ, ਨਾਮ ਸਿਮਰੋ ਚੱਲੇ ਤੇਰੇ ਸਾਥੀ। ਮਹਾਰਾਜ ਜੀ ਕਹਿੰਦੇ ਉਹ ਤੈਨੂੰ ਵਿਸਰਨਾ ਨਹੀਂ ਚਾਹੀਦਾ, ਤੇਰੇ ਨਾਲ ਜਾਣਾ। ਇੱਥੋਂ ਕੋਈ ਵਸਤੂ ਨਾਲ ਨਹੀਂ ਉੱਠੀ। ਨਾਮ ਆਉਂਦਾ ਹੈ ਜਦੋਂ ਸਵਾਸਾਂ ਦਾ ਧਨ ਲੈ ਕੇ ਆਉਂਦਾ ਹੈ। ਸ੍ਰਿਸ਼ਟੀ 'ਚ ਆਇਆ ਸਵਾਸਾਂ ਦਾ ਧਨ ਲੈ ਕੇ ਤੇ ਇੱਥੋਂ ਸਵਾਸ ਵੇਚ ਕੇ ਨਾਮ ਧਨ ਲੈ ਕੇ ਜਾਣਾ। ਇਹ ਨਹੀਂ ਕਿ ਪੰਡ ਪਾਪਾਂ ਦੀ ਬੰਨ੍ਹ ਲਿਜਾਣੀ ਹੈ ਸਵਾਸਾਂ ਦੇ ਬਦਲੇ, ਕੌਡੀਆਂ ਦੇ ਭਾਅ ਸਾਹ ਵੇਚ ਕੇ ਪਾਪਾਂ ਦੀ ਪੰਡ ਸਿਰ ਤੇ ਲੈ ਲੈਣੀ ਹੈ, ਇਹ ਨਹੀਂ ਕਿਹਾ ਮਹਾਰਾਜ ਨੇ। ਮਹਾਰਾਜ ਜੀ ਕਹਿੰਦੇ ਇਸ ਧਨ ਨੂੰ ਵੇਚ ਕੇ, ਸਵਾ ਸਾਹ ਵੇਚ ਕੇ ਨਾਮ ਦਾ ਧਨ ਖਰੀਦਣਾ, ਨਾਮ ਧਨ ਤੇਰੇ ਨਾਲ ਜਾਣਾ ਦਰਗਾਹ ਤੱਕ। ਭਜ ਸਾਧ ਸੰਗਤ ਸਦਾ ਨਾਨਕ ਮਿਟੇ ਦੁੱਖ ਕਮਾਤੇ। ਫਿਰ ਮਹਾਰਾਜ ਜੀ ਕਹਿੰਦੇ ਤੇਰੇ ਦੁੱਖ ਮਿਟ ਜਾਣਗੇ। ਕਹਿੰਦੇ ਜਦੋਂ ਉਹਦਾ ਭਜਨ ਕਰੇਗਾ ਸਾਧ ਸੰਗਤ ਵਿੱਚ, ਮਹਾਰਾਜ ਜੀ ਕਹਿੰਦੇ ਖੁੱਲ੍ਹਾ ਭਜਨ ਕਰ, ਝਾਕਾ ਛੱਡ ਕੇ। ਮਹਾਰਾਜ ਜੀ ਕਹਿੰਦੇ ਝਾਕਾ ਸੰਗ ਛੱਡ ਕੇ, ਸ਼ਰਮ ਛੱਡ ਕੇ ਉਹਦਾ ਭਜਨ ਕਰ ਸਾਧ ਸੰਗਤ ਦੇ ਵਿੱਚ। ਉੱਥੇ ਕੋਈ ਸ਼ਰਮ ਨਹੀਂ, ਕੋਈ ਝਾਕਾ ਨਹੀਂ, ਉਹਦਾ ਭਜਨ ਕਰ, ਵਾਹਿਗੁਰੂ ਦਾ ਸਿਮਰਨ ਕਰ, ਉਹਦੀ ਬਾਣੀ ਪੜ੍ਹ, ਉਹਦੀ ਸੰਗਤ ਕਰ। ਭਜਨ ਭਜ ਸਾਧ ਸੰਗਤ ਸਦਾ ਨਾਨਕ ਮਿਟੇ ਦੁੱਖ ਕਮਾਤੇ। ਮਹਾਰਾਜ ਜੀ ਕਹਿੰਦੇ ਪਿੱਛੇ ਕਮਾਏ ਵੀ ਦੁੱਖ ਟੁੱਟ ਜਾਣਗੇ, ਪਿਛਲੇ ਕੀਤੇ ਕਰਮਾਂ ਦੇ ਦੁੱਖ ਜਿਹੜੇ ਪੰਡ ਚੁੱਕੀ ਫਿਰਦਾ, ਮਹਾਰਾਜ ਜੀ ਕਹਿੰਦੇ ਉਹਦਾ ਭਜਨ ਕਰਨ ਦੇ ਨਾਲ, ਉਹਦੀ ਬੰਦਗੀ ਕਰਨ ਦੇ ਨਾਲ, ਉਹਦੀ ਸੰਗਤ ਕਰਨ ਦੇ ਨਾਲ ਪਿੱਛੇ ਕਮਾਏ ਦੁੱਖ ਵੀ ਖਤਮ ਹੋ ਜਾਣੇ ਨੇ, ਉਹ ਪੰਡ ਵੀ ਲੇਖੇ ਦੀ ਖਤਮ ਹੋ ਜਾਣੀ ਹੈ। ਫਿਰ ਉਹ ਕੋਈ ਲੇਖੇ ਦਾ ਚਿੱਠਾ ਨਹੀਂ ਤੈਨੂੰ ਨਾਲ ਲੈ ਕੇ ਜਾਣਾ ਪੈਂਦਾ, ਇਹ ਸਰੀਰ ਵਿੱਚ ਹੀ ਆਤਮਾ ਤੇਰੀ ਅਮਰ ਕਰ ਦੇਣਗੇ ਮਹਾਰਾਜ। ਅਗਲਾ ਬੰਦ ਮਹਾਰਾਜ ਜੀ ਸ਼ੁਰੂ ਕਰਦੇ ਹਨ ਜੀ। ਵਲ ਵੰਚ ਕਰ ਉਦਰ ਭਰੇ ਮੂਰਖ ਗਵਾਰਾ। ਦੂਜਾ ਪਦ ਪਿਆਰਿਓ ਮਹਾਰਾਜ ਜੀ ਆਰੰਭ ਕਰਦੇ ਹਨ। ਇੱਥੇ ਵੀ ਸਾਨੂੰ ਮਹਾਰਾਜ ਜੀ ਤਾੜਦੇ ਹਨ।
ਕਹਿੰਦੇ ਮੂਰਖ ਆਦਮੀ, ਹੇ ਮੂਰਖ ਮਨੁੱਖ, ਗਵਾਰ ਮਨੁੱਖ। ਮਹਾਰਾਜ ਜੀ ਕਹਿੰਦੇ ਤੂੰ ਕਿਹਦੇ ਪਰਪੰਚ ਕਰਦਾ ਹੈ? ਪਰਪੰਚ ਕਰਕੇ ਧਨ ਇਕੱਠਾ ਕਰਨਾ, ਲੋਕਾਂ ਦੇ ਨਾਲ ਛਲ ਕਪਟ ਕਰਨਾ, ਇਹ ਮਹਾਰਾਜ ਜੀ ਕਹਿ ਰਹੇ ਹਨ। ਕਹਿੰਦੇ ਬਲਵੰਚ ਕਰ ਉਦਰ ਭਰੇ, ਉਦਰ ਤੋਂ ਭਾਵ ਇੱਥੇ ਪੇਟ ਹੈ। ਕਹਿੰਦੇ ਆਪਣੇ ਪੇਟ ਭਰਨ ਵਾਸਤੇ ਲੋਕਾਂ ਨਾਲ ਠੱਗੀਆਂ ਮਾਰਦਾ। ਗੁਰੂ ਅਰਜਨ ਦੇਵ ਜੀ ਕਹਿ ਰਹੇ ਹਨ ਮਹਾਰਾਜ ਪੰਜਵੇਂ ਪਾਤਸ਼ਾਹ, ਕਹਿੰਦੇ ਆਪਣਾ ਇੱਕ ਪੇਟ ਹੀ ਭਰਨਾ ਸੀ ਨਾ, ਪੇਟ ਭਰਨ ਕਰਕੇ ਭੋਜਨ ਵਾਸਤੇ ਤੂੰ ਠੱਗੀਆਂ ਮਾਰਦਾ ਲੋਕਾਂ ਨਾਲ। ਮਹਾਰਾਜ ਜੀ ਕਹਿੰਦੇ ਮੂਰਖ ਗਵਾਰਾ ਬਲਵੰਚ ਕਰ ਉਦਰ ਭਰੈ ਮੂਰਖ ਗਵਾਰਾ। ਕਹਿੰਦੇ ਪਰਪੰਚ ਤੋਂ, ਬਲਵੰਚ ਤੋਂ ਭਾਵ ਪਰਪੰਚ ਕਰਨਾ, ਕਿਸੇ ਨਾਲ ਛਲ ਕਪਟ ਕਰਨਾ, ਕਿਸੇ ਨੂੰ ਧੋਖਾ ਦੇਣਾ, ਧੋਖਾ ਧੜੀ ਕਰਕੇ ਆਪਣਾ ਪੇਟ ਵਾਸਤੇ ਲੋਕਾਂ ਨੂੰ ਠੱਗਣਾ। ਜਿਵੇਂ ਠੱਗਦੇ ਨਾ ਏਜੰਟ ਲੋਕ, ਥਾਂ ਥਾਂ 'ਤੇ ਏਜੰਟ ਬੈਠੇ ਹਨ ਜਿਹੜੇ ਠੱਗਦੇ ਹਨ, ਉੱਥੇ ਗਰੀਬ ਲੋਕ ਵੀ ਫਸਦੇ ਹਨ ਜਿਹੜੇ ਵਿਚਾਰੇ ਜ਼ਮੀਨ ਵੇਚ ਕੇ ਜਾਂਦੇ ਹਨ ਆਪਣੇ ਪੁੱਤਰਾਂ ਧੀਆਂ ਵਾਸਤੇ ਕਿ ਕੋਈ ਬਾਹਰ ਚਲੇ ਜੇ ਸਾਡੇ ਬੱਚੇ ਕੰਮ ਲੱਗ ਜਾਣ। ਉਹ ਠੱਗ ਲੈਂਦੇ ਹਨ ਲੋਕਾਂ ਨੂੰ ਆਪਣੀਆਂ ਕੋਠੀਆਂ ਵਾਸਤੇ, ਗੱਡੀਆਂ ਵਾਸਤੇ, ਜਾਇਦਾਦ ਵਾਸਤੇ। ਵੀਜ਼ਾ ਭੇਜਦੇ ਕਿੱਥੇ, ਗੱਲ ਕਿਸੇ ਹੋਰ ਦੀ ਕੀਤੀ ਹੁੰਦੀ ਹੈ, ਭੇਜਦੇ ਕਿਤੇ ਹੋਰ ਹਨ, ਬੱਚਾ ਪਹੁੰਚਦਾ ਕਿਤੇ ਹੋਰ ਹੈ। ਉਹ ਛਲ ਕਪਟ ਹੈ ਜਿਹਦੇ ਨਾਲ ਧਨ ਕਮਾਇਆ ਹੋਇਆ, ਪੇਟ ਹੀ ਭਰਨਾ, ਕਿਉਂਕਿ ਪੇਟ ਵਾਸਤੇ ਹੀ ਕਰਦੇ ਹਨ ਸਭ ਕੁਛ। ਕਈ ਤਰ੍ਹਾਂ ਦੇ ਛਲ ਕਪਟ ਹਨ ਸੰਸਾਰ ਦੇ ਵਿੱਚ, ਸ੍ਰਿਸ਼ਟੀ ਦੇ ਵਿੱਚ। ਮਹਾਰਾਜ ਜੀ ਕਹਿੰਦੇ ਕਿਸੇ ਤਰ੍ਹਾਂ ਦਾ ਵੀ ਕੋਈ ਛਲ ਕਪਟ ਕਰਦਾ ਹੈ ਆਪਣੇ ਪੇਟ ਵਾਸਤੇ, ਉਹ ਮੂਰਖ ਗਵਾਰ ਹੈ। ਉਹਨੂੰ ਪਤਾ ਨਹੀਂ ਕਿ ਛਲ ਕਪਟ ਦਾ ਪੈਸਾ ਧਨ ਇੱਥੇ ਸੰਸਾਰ ਤੇ ਹੀ ਰਹਿ ਜਾਣਾ। ਸਭ ਕਿਛ ਦੇ ਰਿਹਾ ਹਰ ਦੇਵਨ ਹਾਰਾ। ਮਹਾਰਾਜ ਜੀ ਪੰਜਵੇਂ ਪਾਤਸ਼ਾਹ ਜੀ ਕਹਿੰਦੇ ਜਦੋਂ ਤੈਨੂੰ ਦੇ ਰਿਹਾ ਹੈ ਮਾਲਕ, ਕਹਿੰਦੇ ਤੈਨੂੰ ਭਰੋਸਾ ਹੀ ਨਹੀਂ ਹੈ। ਕਹਿੰਦੇ ਉਹ ਤਾਂ ਹਰੀ ਤਾਂ ਤੈਨੂੰ ਬਖਸ਼ ਰਿਹਾ ਸਭ ਕੁਛ, ਤੂੰ ਮੂਰਖ ਹੈ, ਸਭ ਕੁਛ ਦੇ ਰਿਹਾ ਹਰ ਕਰਨੇ ਹਾਰਾ। ਉਹਨੇ ਪੇਟ ਭਰਨ ਵਾਸਤੇ ਤੇਰਾ ਇੰਤਜ਼ਾਮ ਕੀਤਾ ਹੋਇਆ, ਤੇਰਾ ਸਾਰਾ ਕੁਛ ਇੰਤਜ਼ਾਮ ਉਹਨੇ ਪਹਿਲਾਂ ਹੀ ਕੀਤਾ ਹੋਇਆ ਸੰਸਾਰ ਦੇ ਵਿੱਚ, ਪਰ ਫਿਰ ਵੀ ਤੂੰ ਯਕੀਨ ਨਹੀਂ ਕਰਦਾ, ਫਿਰ ਵੀ ਦੁਨੀਆ ਨਾਲ ਛਲ ਕਪਟ ਕਰਕੇ ਲੋਕਾਂ ਤੋਂ ਧਨ ਖੋਹ ਕੇ ਆਪਣਾ ਪੇਟ ਭਰਦਾ। ਇਹ ਮੂਰਖ ਗਵਾਰ ਛੱਡ ਦੇ ਕੰਮ। ਮਹਾਰਾਜ ਜੀ ਕਹਿੰਦੇ ਸਭ ਕੁਛ ਤੇਰੇ ਦੇ ਰਿਹਾ ਹਰ ਦੇਵਨਹਾਰਾ। ਉਹ ਸਾਰੀ ਦੁਨੀਆ ਨੂੰ, ਸ੍ਰਿਸ਼ਟੀ ਨੂੰ ਦੇਣਹਾਰ ਸਾਰਿਆਂ ਨੂੰ ਦੇ ਰਿਹਾ, ਤੇਰਾ ਵੀ ਪੇਟ ਭਰੇਗਾ, ਤੈਨੂੰ ਵੀ ਪਾਲੇਗਾ, ਤੇਰੀ ਵੀ ਰੱਖਿਆ ਕਰੇਗਾ, ਤੂੰ ਭਰੋਸਾ ਬਣਾ। ਦਤਾਰ ਸਦਾ ਦਿਆਲ ਸੁਆਮੀ ਕਾਏ ਮਨੋ ਵਸਾਰੀਐ। ਤੇ ਮਹਾਰਾਜ ਜੀ ਕਹਿੰਦੇ ਨੂੰ ਮਨੋਂ ਕਿਉਂ ਵਿਸਾਰੀ, ਉਹ ਦਤਾਰ ਹੈ, ਦਾਤਾਂ ਦੇਣ ਵਾਲਾ ਹੈ, ਸਦਾ ਦਿਆਲੂ ਹੈ। ਸੁਆਮੀ ਜੀ ਕਾਏ ਮਨੋ ਵਿਸਾਰੀਐ। ਮਹਾਰਾਜ ਜੀ ਇਹ ਮਨਾ ਤੂੰ ਉਹਨੂੰ ਕੱਲ੍ਹ ਨੂੰ ਵਿਸਾਰਦਾ, ਕੱਲ੍ਹ ਨੂੰ ਭੁੱਲਦਾ, ਕੱਲ੍ਹ ਨੂੰ ਤਿਆਗਦਾ ਮਾਲਕ ਨੂੰ। ਮਿਲ ਸਾਧ ਸੰਗੇ ਭਾਜਨ ਸੰਗੇ ਕੁਲ ਸਮੂਹਾ ਤਾਰੀਏ। ਮਹਾਰਾਜ ਜੀ ਕਹਿੰਦੇ ਭਾਈ ਸਾਧ ਸੰਗਤ ਦੇ ਵਿੱਚ ਮਿਲ, ਉਹਨੂੰ ਮਿਲਣਾ ਹੈ ਨਾ ਜੇ, ਰੋਜ਼ ਸੰਗਤ ਵਿੱਚ ਆਇਆ ਕਰ, ਉਹਦਾ ਸੰਗਤ ਵਿੱਚ ਹੀ ਵਾਸ ਹੈ। ਮਿਲ ਸਾਧ ਸੰਗੇ ਭਾਜਨ ਸੰਗੇ, ਕਹਿੰਦੇ ਝਾਕਾ ਛੱਡ ਕੇ ਉਹਨੂੰ ਭਜਨ ਕਰ। ਭਾਜਨ ਸੰਗੇ ਨਸੰਗ ਤੋਂ ਭਾਵ ਝਾਕਾ। ਮਹਾਰਾਜ ਜੀ ਕਹਿੰਦੇ ਉਹਦਾ ਭਜਨ ਕਰ, ਸੰਗਤ ਵਿੱਚ ਮਿਲ ਕੇ ਮਹਾਰਾਜ ਜੀ ਕਹਿੰਦੇ ਬੇਝੱਕ ਹੋ ਕੇ ਉਹਦਾ ਭਜਨ ਕਰ, ਉਹਦੀ ਬੰਦਗੀ ਕਰ। ਫਿਰ ਮਹਾਰਾਜ ਜੀ ਕਹਿੰਦੇ ਤੈਨੂੰ ਫਲ ਮਿਲੇਗਾ। ਕੁੱਲ ਸਮੂਹਾ ਤਾਰੀਐ, ਮਹਾਰਾਜ ਜੀ ਕਹਿੰਦੇ ਕੁਲਾਂ ਦਾ ਫਿਰ ਉਧਾਰ ਹੋਏਗਾ। ਹੀਰਾ ਤੂੰ ਤਾਂ ਤਰੇਂਗਾ ਹੀ, ਕੁਲਾਂ ਵੀ ਤਰ ਜਾਣਗੀਆਂ, ਇੰਦਰੇ ਇੰਦਰੇ ਤਰ ਜਾਣਗੇ, ਸੰਗੀ ਸਾਥੀ ਤਰ ਜਾਣਗੇ। ਮਹਾਰਾਜ ਜੀ ਕਹਿੰਦੇ ਜਦੋਂ ਨਿਸੰਗ ਹੋ ਕੇ ਉਹਦਾ ਭਜਨ ਕਰੇਗਾ, ਉਹਦੀ ਬੰਦਗੀ ਕਰੇਗਾ, ਫੁਰਨਿਆ ਰਹਿਤ ਸਿੱਧ ਸਾਧਕ ਦੇਵ ਮੁੰਨ ਜਨ ਭਗਤ ਨਾਮ ਆਧਾਰਾ। ਤੇ ਮਹਾਰਾਜ ਜੀ ਫਿਰ ਸਾਨੂੰ ਦੱਸਦੇ ਆ, ਕਹਿੰਦੇ ਮਨੁੱਖੀ ਨਹੀਂ, ਸਿੱਧ ਸਾਧਕ। ਮਹਾਰਾਜ ਜੀ ਕਹਿੰਦੇ ਸਿੱਧੀਆਂ ਵਾਲੇ ਸਿੱਧ ਸਾਧਕ, ਜਿਨ੍ਹਾਂ ਨੇ ਸਾਧਨਾ ਸਾਧੀ, ਜੋਗੀ ਸਾਧੂ। ਮਹਾਰਾਜ ਜੀ ਕਹਿੰਦੇ ਦੇਵ ਮੁਨੀ ਦੇਵਤੇ ਜਿਹੜੇ ਸੀ, ਉਹਨਾਂ ਨੇ ਵੀ ਉਹਦਾ ਭਜਨ ਕੀਤਾ ਭਾਈ। ਮਹਾਰਾਜ ਜੀ ਕਹਿੰਦੇ ਮਨੁੱਖੀ ਨਹੀਂ, ਉਹ ਵੀ ਉਹਨੂੰ ਚੇਤੇ ਕਰਦੇ ਨੇ ਰੋਜ਼, ਉਹਦੀ ਬੰਦਗੀ ਕਰਦੇ ਨੇ, ਉਹਦਾ ਭਜਨ ਕਰਦੇ ਹਨ। ਸਿੱਧ ਸਾਧਕ ਦੇਵ ਮੁੰਨ ਦੇਵਤੇ ਮੁਨੀ ਜਨ। ਮਹਾਰਾਜ ਜੀ ਕਹਿੰਦੇ ਭਗਤ ਨਾਮ ਆਧਾਰਾ, ਉਹਨਾਂ ਦਾ ਵੀ ਭਗਤੀ ਤੇ ਭਗਤੀ ਆਸਰਾ ਓਟ ਹੈ। ਮਹਾਰਾਜ ਜੀ ਬਚਨ ਵੀ ਕਰਦੇ ਹਨ, ਭਗਤਾਂ ਕੀ ਟੇਕ ਤੂੰ ਸੰਤਾਂ ਕੀ ਓਟ ਤੂੰ ਸੱਚਾ ਸਿਰਜਣ ਹਾਰਾ। ਮਹਾਰਾਜ ਜੀ ਕਹਿੰਦੇ ਭਗਤਾਂ ਦਾ ਹੀ ਵੀ ਉਹੀ ਆਸਰਾ ਹੈ, ਨਾਮ ਹੀ ਆਧਾਰ ਹੈ। ਬਨਵੰਤ ਨਾਨਕ ਸਦਾ ਭਜੀਏ ਪ੍ਰਭ ਏਕ ਕਰਨੇ ਹਾਰਾ। ਤੇ ਮਹਾਰਾਜ ਜੀ ਬੇਨਤੀ ਕਰਦੇ ਹਨ, ਬਨਵੰਤ ਨਾਨਕ ਸਦਾ ਭਜੀਏ। ਮਹਾਰਾਜ ਜੀ ਕਹਿੰਦੇ ਮੇਰੀ ਬੇਨਤੀ ਹੈ ਸਦਾ ਉਹਦਾ ਭਜਨ ਕਰੀਏ। ਮੈਂ ਤਾਂ ਮਹਾਰਾਜ ਜੀ ਕਹਿੰਦੇ ਉਹਦੇ ਚਰਨਾਂ ਵਿੱਚ ਬੇਨਤੀ ਕਰਦਾ, ਬਨਵੰਤ ਨਾਨਕ ਸਦਾ ਭਜੀਏ। ਮਹਾਰਾਜ ਜੀ ਕਹਿੰਦੇ ਸਦਾ ਉਹਦਾ ਭਜਨ ਕਰੀਏ, ਉਹਦੀ ਬੰਦਗੀ ਕਰੀਏ। ਪ੍ਰਭ ਏਕ ਕਰਨੇ ਹਾਰਾ, ਪ੍ਰਭੂ ਇੱਕ ਜਿਹੜਾ ਇੱਕੋ ਹੀ ਆ ਸਭ ਕਰਨਹਾਰ, ਸਾਰਾ ਕੁਝ ਉਹੀ ਕਰਦਾ ਹੈ। ਉਹਦੇ ਤੇ ਵਿਸ਼ਵਾਸ, ਉਹਦੇ ਤੇ ਭਰੋਸਾ, ਉਹਦੇ ਤੇ ਟੇਕ ਬੱਝ ਜਾਵੇ ਤਾਂ ਕਿ ਸਾਡਾ ਆਉਣਾ ਸਫਲ ਹੋ ਜਾਵੇ, ਜ਼ਿੰਦਗੀ ਸਫਲ ਬਣ ਜਾਵੇ। ਪਾਪ ਕੁਕਰਮ ਛੱਡ ਦਈਏ, ਲੋਕਾਂ ਦੇ ਗਲੇ ਵੱਢਣੇ ਛੱਡ ਕੇ। ਮਹਾਰਾਜ ਜੀ ਕਹਿੰਦੇ ਉਹ ਤਾਂ ਦੇਖਦਾ। ਹੁਣ ਤਾਂ ਕੈਮਰੇ ਲਾਏ ਹੋਏ ਨਾ, ਆਪਾਂ ਨੂੰ ਆਪਸ ਦੇ ਵਿੱਚ ਹੀ ਵਿਸ਼ਵਾਸ ਨਹੀਂ, ਅਸੀਂ ਕੈਮਰੇ ਲਾਤੇ ਹਨ। ਪਹਿਲੋਂ ਕੈਮਰੇ ਨਹੀਂ ਸੀ, ਹੁਣ ਕੈਮਰੇ ਹਨ। ਤੇ ਸਾਹਮਣੇ ਲਿਖਿਆ ਹੁੰਦਾ ਕਿ ਤੁਸੀਂ ਕੈਮਰੇ ਦੀ ਨਿਗਾਹ ਵਿੱਚ ਹੋ। ਤੇ ਪਿਆਰਿਓ ਉਹਦੇ ਤੋਂ ਡਰ ਲੱਗਦਾ ਸਾਨੂੰ, ਕੈਮਰੇ ਤੋਂ ਅਸੀਂ ਡਰਦੇ ਹਾਂ, ਪਰ ਜਿਹੜਾ ਸਾਹਮਣੇ ਪ੍ਰਕਾਸ਼ ਹੈ ਉਹਦੇ ਤੋਂ ਅਸੀਂ ਡਰਦੇ ਨਹੀਂ। ਜਿਹੜਾ ਬਾਪੂ ਸਾਹਮਣੇ ਦੇਖਦਾ ਹੈ, ਜਿਹਦੀ ਅੱਖ ਕੈਮਰੇ ਤੋਂ ਵੀ ਤੇਜ਼ ਹੈ, ਦੁਨੀਆ ਤੇ ਸਾਰੀ ਤੇ ਉਹਦਾ ਕੈਮਰਾ ਚੱਲ ਰਿਹਾ, ਉਹਦੇ ਕੈਮਰੇ ਤੋਂ ਸਾਨੂੰ ਡਰ ਨਹੀਂ ਹੈ, ਭਉ ਨਹੀਂ ਹੈ। ਤੇ ਅਸੀਂ ਦੁਨਿਆਵੀ ਕੈਮਰਿਆਂ ਤੋਂ ਕੀ ਡਰਾਂਗੇ?
ਜਿਹਨੂੰ ਉਹਦਾ ਭਉ ਹੈ, ਉਹ ਕੈਮਰੇ ਤੋਂ ਬਿਨਾਂ ਹੀ ਸੁਚੇਤ ਰਹਿੰਦਾ। ਉਹਨੂੰ ਕੈਮਰੇ ਦੀ ਲੋੜ ਨਹੀਂ ਹੁੰਦੀ, ਉਹਨੂੰ ਦੁਨੀਆ ਦੀ ਲੋੜ ਨਹੀਂ ਹੁੰਦੀ। ਉਹਨੂੰ ਪਤਾ ਕਿ ਮਾਲਕ ਦਾ ਕੈਮਰਾ ਸਦਾ ਹੀ ਫੋਟੋ ਖਿੱਚਦਾ, ਉਹ ਤੱਕਦਾ, ਉਹ ਦੇਖਦਾ। ਉਹ ਸਦਾ ਹੀ ਗੁਨਾਹ ਛੱਡ ਕੇ, ਔਗਣ ਛੱਡ ਕੇ ਉਹਦੀ ਬੰਦਗੀ ਵਿੱਚ ਧਿਆਨ ਦਿੰਦੇ ਹਨ, ਉਹਦੇ ਚਰਨਾਂ ਦਾ ਆਸਰਾ ਲੈਂਦੇ ਹਨ। ਭਾਈ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਇੱਥੇ ਦੋ ਪਦ ਸ਼ਬਦ ਦੇ ਸੰਪੂਰਨ ਹੁੰਦੇ ਹਨ। ਮਹਾਰਾਜ ਜੀ ਦੇਖੋ ਸਪਸ਼ਟ ਸਾਨੂੰ ਕਹਿੰਦੇ ਹਨ ਗੁਰੂ ਅਰਜਨ ਦੇਵ ਪਾਤਸ਼ਾਹ, ਕਹਿੰਦੇ ਮਾੜੇ ਕਰਮ ਤਿਆਗ ਦੀਏ। ਮਹਾਰਾਜ ਜੀ ਕਹਿੰਦੇ ਗਲੇ ਵੱਢਣੇ ਛੱਡ ਕੇ ਪੇਟ ਨਾ ਭਰੀਏ, ਆਹ ਮੂਰਖਤਾਈ ਵਾਲਾ ਕੰਮ ਹੈ। ਮਹਾਰਾਜ ਜੀ ਕਹਿੰਦੇ ਕਹਿੰਦੇ ਕਿਰਤ ਕਮਾਈ ਕਰੀਏ, ਸ਼ੁਭ ਅਮਲ ਧਾਰਨ ਕਰੀਏ, ਧਰਮੀ ਬਣੀਏ, ਤਾਂ ਹੀ ਅਸੀਂ ਧਰਮੀ ਹਾਂ। ਬਾਹਰੋਂ ਕਹਿ ਕਹਿ ਕੇ ਧਰਮ ਨੂੰ ਵਿਖਾਣਾ, ਮਹਾਰਾਜ ਜੀ ਕਹਿੰਦੇ ਕੋਈ ਧਰਮ ਨਹੀਂ ਹੁੰਦਾ, ਅੰਦਰੋਂ ਧਰਮ ਨੂੰ ਧਾਰਨ ਕਰਨਾ ਪੈਂਦਾ। ਧਰਮਾਂ ਦੇ ਗੁਣ ਅੰਦਰ ਆਉਂਦੇ ਹਨ। ਪੰਜ ਗੁਣ ਬਖਸ਼ੇ ਹਨ ਮਹਾਰਾਜ ਨੇ: ਧਰਮ, ਦਇਆ, ਧਰਮ, ਹਿੰਮਤ, ਮੋਹ ਅਤੇ ਸਹਿਬੀ। ਉਹ ਪੰਜ ਜਦੋਂ ਕਿਸੇ ਮਨੁੱਖ ਵਿੱਚ ਆਉਂਦੇ ਹਨ, ਉਹ ਧਰਮੀ ਬਣਦਾ ਹੈ। ਬਾਹਰੋਂ ਚੇਨ ਧਾਰਨ ਕਰਨ ਦੇ ਨਾਲ ਅਸੀਂ ਧਰਮੀ ਨਹੀਂ ਬਣ ਸਕਦੇ, ਅੰਦਰੋਂ ਧਰਮ ਧਾਰਨ ਕਰਨ ਦੇ ਨਾਲ ਮਨੁੱਖ ਧਰਮੀ ਬਣ ਜਾਂਦਾ। ਉਹਦਾ ਕਿਸੇ ਨਾਲ ਵੈਰ ਵਿਰੋਧ, ਈਰਖਾ ਨਹੀਂ ਹੁੰਦੀ, ਇੱਕੋ ਜਿਹਾ ਸਮਬਿਰਤੀ ਜੀਵਨ ਹੁੰਦਾ ਹੈ। ਇੰਨੀਆਂ ਕੁ ਹਾਜ਼ਰੀਆਂ ਪਿਆਰਿਓ ਪ੍ਰਵਾਨ ਕਰਿਓ। ਅੱਜ ਮਹਾਰਾਜ ਜੀ ਦੇ ਗੁਰਤਾ ਗੱਦੀ ਦਿਹਾੜੇ ਹਨ ਪਾਤਸ਼ਾਹ ਜੀ ਦੇ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਹੋਏ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੇ ਅੱਜ ਦੇ ਦਿਨ ਪਾਤਸ਼ਾਹ ਜੀ ਨੇ ਗੁਰਤਾ ਗੱਦੀ ਦਾ ਤਿਲਕ ਲਗਾਇਆ। ਪਾਤਸ਼ਾਹ ਜੀ ਦੀ ਗਿਆਰਾਂ ਸਾਲ ਦੀ ਆਯੂ ਦੇ ਵਿੱਚ ਉਹਨਾਂ ਨੂੰ ਗੁਰਤਾ ਗੱਦੀ ਧਾਰਨ ਕਰਨੀ ਪਈ। ਸਤਿਗੁਰੂ ਨੂੰ, ਛੇਵੇਂ ਪਾਤਸ਼ਾਹ ਜੀ ਨੂੰ, ਕਿਉਂਕਿ ਪੰਜਵੇਂ ਪਾਤਸ਼ਾਹ ਜੀ ਸ਼ਹੀਦੀ ਵਾਸਤੇ ਜਦੋਂ ਗਏ ਸ਼ਹੀਦੀ ਦੇਣ, ਪੰਜ ਸਿੰਘ ਮਹਾਰਾਜ ਜੀ ਨੇ ਗੁਰਸਿੱਖ ਨਾਲ ਲਏ ਤੇ ਮਹਾਰਾਜ ਨੇ ਉਦੋਂ ਹੀ ਕਹਿ ਤਾ, ਕਹਿੰਦੇ ਅਸੀਂ ਹੁਣ ਮੁੜ ਕੇ ਨਹੀਂ ਆਵਾਂਗੇ। ਪੰਜਵੇਂ ਪਾਤਸ਼ਾਹ ਜੀ ਨੇ ਉਸ ਵੇਲੇ ਕਹਿ ਤਾ, ਬਾਬਾ ਬੁੱਢਾ ਜੀ ਨੂੰ ਕਿਹਾ ਕਿ ਸਾਹਿਬਜ਼ਾਦੇ ਨੂੰ ਗੁਰਤਾ ਗੱਦੀ ਦਾ ਤਿਲਕ ਲਗਾਇਆ ਜਾਵੇ। ਉਹ ਅੱਜ ਦਾ ਦਿਨ ਹੈ ਭਾਈ, ਸੋਲਾਂ ਸੌ ਛੇ ਦੇ ਵਿੱਚ, ਈਸਵੀ ਸੋਲਾਂ ਸੌ ਛੇ ਦੇ ਵਿੱਚ ਸਿਰਫ ਗਿਆਰਾਂ ਸਾਲ ਦੀ ਆਯੂ ਦੇ ਵਿੱਚ ਛੇਵੇਂ ਪਾਤਸ਼ਾਹ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ। ਤੇ ਵੇਖੋ ਉਹਨਾਂ ਨੇ ਲੰਬਾ ਸਮਾਂ ਗੁਰਤਾ ਗੱਦੀ ਦੀ ਸੇਵਾ ਕੀਤੀ ਹੈ, ਅਠੱਤੀ ਸਾਲ। ਅਠੱਤੀ ਸਾਲ ਮਹਾਰਾਜ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਰਹੇ। ਤੇ ਉੱਥੇ ਜਿੱਥੇ ਗੁਰਤਾ ਗੱਦੀ ਦਾ ਤਿਲਕ ਲਗਾਇਆ, ਉੱਥੇ ਮਹਾਰਾਜ ਦੀ ਅੱਗੇ ਸ਼ਹੀਦੀ ਆ ਰਹੀ ਹੈ। ਤੀਹ ਮਈ ਦੀ ਐਤਕਾ ਸ਼ਹੀਦੀ ਆ ਰਹੀ ਹੈ। ਜੇਠ ਦੇ ਮਹੀਨੇ ਵਿੱਚ ਸ਼ਹੀਦੀ ਹੋਈ ਮਹਾਰਾਜ ਦੀ। ਜੂਨ ਦਾ ਮਹੀਨਾ ਸੀ ਉਦੋਂ, ਹੁਣ ਥਿੱਤਾਂ ਦੇ ਹਿਸਾਬ ਨਾਲ ਚੇਂਜ ਹੋ ਜਾਂਦੇ ਹਨ ਦਿਨ। ਤੇ ਪਿਆਰਿਓ ਸ਼ਹੀਦੀ ਤੋਂ ਤੇਰ੍ਹਵੇਂ ਦਿਨ ਮਹਾਰਾਜ ਜੀ ਨੇ ਪ੍ਰਣ ਕਰ ਲਏ ਸੀ। ਗੁਰਤਾ ਗੱਦੀ ਤੇ ਪਹਿਲੋਂ ਪ੍ਰਾਪਤ ਹੋ ਗਈ। ਪਿਤਾ ਸ੍ਰੀ ਗੁਰੂ ਹਰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਪਹਿਲੋਂ ਗੁਰਤਾ ਗੱਦੀ ਦਾ ਤਿਲਕ ਲਗਾਤਾ ਤੇ ਗੁਰਤਾ ਗੱਦੀ ਤੇ ਬਿਰਾਜਮਾਨ ਕੀਤੇ ਮਹਾਰਾਜ ਛੇਵੇਂ ਪਾਤਸ਼ਾਹ ਜੀ। ਤੇ ਜਿਸ ਵੇਲੇ ਸ਼ਹੀਦੀ ਹੋਈ ਤੇ ਮਹਾਰਾਜ ਜੀ ਨੂੰ ਜਾਣ ਕੇ ਸਿੰਘਾਂ ਨੇ, ਸੰਗਤਾਂ ਨੇ ਦੱਸਿਆ ਕਿ ਸਤਿਗੁਰੂ ਜੀ ਦੇ ਸਰੀਰ ਦਾ ਸਤਿਕਾਰ, ਜੋਤੀ ਜੋਤ ਮਹਾਰਾਜ ਜੀ ਸਮਾਏ ਵਹੀਆ ਨਦੀ ਦੇ ਵਿੱਚ।
ਮਹਾਰਾਜ ਜੀ ਸਰੀਰ ਸਨੇ ਮਹਾਰਾਜ ਜੀ ਸੱਚਖੰਡ ਨੂੰ ਗਏ, ਕਿਉਂਕਿ ਉਸ ਵੇਲੇ ਤਸੀਹੇ ਦਿੰਦੇ ਹੋਏ ਚੰਦੂ ਨੇ ਮਨ ਦੇ ਵਿੱਚ ਪਾਪ ਹੋਇਆ ਕਿ ਮਹਾਰਾਜ ਨੂੰ ਠੰਡੇ ਜਲ ਦੇ ਵਿੱਚ ਇਸ਼ਨਾਨ ਕਰਾਇਆ ਜਾਵੇ ਤਾਂ ਕਿ ਇਹਨਾਂ ਦਾ ਸਰੀਰ ਛਾਲਿਓ ਛਾਲੀ ਹੋ ਜਾਵੇ, ਇਹ ਤੜਫਣ, ਇਹ ਕੁਰਲਾਣ, ਇਹ ਆਪੀ ਧਰਮ ਜਿਹੜਾ ਉਹ ਛੱਡ ਦੇਣ, ਇਹ ਮੇਰੀਆਂ ਸ਼ਰਤਾਂ ਮਨਜ਼ੂਰ ਕਰ ਲੈਣ। ਤੇ ਮਹਾਰਾਜ ਜੀ ਉਸ ਵੇਲੇ ਨਦੀ ਤੇ ਇਸ਼ਨਾਨ ਕਰਨ ਗਏ ਤੇ ਆਪਣਾ ਸਰੀਰੀ ਚੋਲਾ ਉਹਨਾਂ ਨੇ ਤਿਆਗਤਾ। ਦੇਹ ਦੇ ਸਨੇ ਮਹਾਰਾਜ ਜੀ ਟੁੱਬੀ ਮਾਰੀ ਤੇ ਮੁੜ ਕੇ ਮਹਾਰਾਜ ਜੀ ਬਾਹਰ ਨਹੀਂ ਆਏ। ਸਾਧ ਸੰਗਤ ਜੀਓ, ਇਹ ਉਹ ਦਿਹਾੜਾ ਆ ਰਿਹਾ ਅੱਗੇ, ਸ਼ਹੀਦੀ ਸਾਕਾ, ਸ਼ਹੀਦੀ ਜੋੜ ਮੇਲਾ ਪੰਜਵੇਂ ਪਾਤਸ਼ਾਹ ਜੀ ਦਾ। ਤੇ ਤੇਰ੍ਹਵੇਂ ਦਿਨ ਮਹਾਰਾਜ ਜੀ ਨੇ ਦਸਤਾਰਬੰਦੀ ਕੀਤੀ, ਬਾਬਾ ਬੁੱਢਾ ਜੀ ਦੇ ਹੱਥੀਂ ਸਤਿਗੁਰੂ ਜੀ ਨੇ ਪ੍ਰਣ ਕੀਤੇ। ਕਹਿੰਦੇ ਗੁਲਾਮੀ ਛੱਡਦੇ ਹਾਂ ਅਸੀਂ। ਕਹਿੰਦੇ ਪਿਤਾ ਗੁਰੂ ਨੂੰ ਸ਼ਹੀਦ ਕਰਤਾ ਇਹਨਾਂ, ਬਿਨਾਂ ਮਤਲਬ ਤੋਂ ਸ਼ਹੀਦ ਕੀਤਾ ਮਹਾਰਾਜ ਨੂੰ। ਇਹ ਵੱਡੇ ਕਾਰਨ ਸੀ ਬਾਣੀ ਦੀ ਇਕੱਤਰਤਾ, ਬਾਣੀ ਦਾ ਪ੍ਰਕਾਸ਼, ਚਾਰ ਦਰਵਾਜ਼ੇ ਸ੍ਰੀ ਹਰਿਮੰਦਰ ਸਾਹਿਬ ਦੇ, ਇਹ ਲੋਕਾਂ ਤੋਂ ਵੇਖੇ ਨਹੀਂ ਗਏ। ਕਿ ਮਹਾਰਾਜ ਨੇ ਇੱਕ ਅਲੱਗ ਗ੍ਰੰਥ ਤਿਆਰ ਕਰਤਾ ਜਿਹੜਾ ਸਿੱਖਾਂ ਦਾ ਗ੍ਰੰਥ ਹੋਏਗਾ। ਇਹਨਾਂ ਦੇ ਮਨ ਦੇ ਵਿੱਚ ਵਹਿਮ ਪੈਦਾ ਹੋ ਗਿਆ, ਡਰ ਪੈਦਾ ਹੋ ਗਿਆ, ਜਿਹਨੂੰ ਦੇਖਦਿਆਂ ਬਹਾਨੇ ਬਣਾ ਕੇ ਮਹਾਰਾਜ ਨੂੰ ਸ਼ਹੀਦ ਕੀਤਾ ਗਿਆ। ਚੰਦੂ ਦੀ ਧੀ ਦਾ ਜੋ ਨਾਤਾ ਮੋੜਿਆ ਉਹ ਵੀ ਇੱਕ ਬਹਾਨਾ ਸੀ। ਇਹ ਬੜੇ ਬਹਾਨੇ ਸੀ ਜਿਹੜੇ ਗਿਣਤੀ ਤੋਂ ਪਰੇ ਸੀ ਵੱਡੇ, ਜਿਨ੍ਹਾਂ ਕਰਕੇ ਮਹਾਰਾਜ ਨੂੰ ਆਪਣਾ ਸਰੀਰੀ ਬਲੀਦਾਨ ਦੇਣਾ ਪਿਆ। ਪਹਿਲੇ ਪਰਮ ਸ਼ਹੀਦ ਹੋਏ ਮਹਾਰਾਜ, ਉਹਨਾਂ ਦੀ ਬਦੌਲਤ ਮਹਾਰਾਜ ਛੇਵੇਂ ਪਾਤਸ਼ਾਹ ਜੀ ਅੱਜ ਦੇ ਦਿਨ ਗੁਰਤਾ ਗੱਦੀ ਦੇ ਬਿਰਾਜਮਾਨ ਹੋਏ। ਉਹਨਾਂ ਦਾ ਗੁਰਤਾ ਗੱਦੀ ਦਿਹਾੜਾ ਹੈ। ਬਹੁਤ ਬਹੁਤ ਸੰਗਤਾਂ ਨੂੰ ਮੁਬਾਰਕਾਂ ਹੋਣ। ਆਈਆਂ ਸੰਗਤਾਂ ਦੀਆਂ ਪਾਤਸ਼ਾਹ ਜੀ ਹਾਜ਼ਰੀਆਂ ਪ੍ਰਵਾਨ ਕਰਨ। ਆਓ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।